ਬਹੁਤ ਸਾਰੇ ਭਰਾ ਪੁੱਛਦੇ ਕਿ ਜੀ ਬੰਦੇ ਹੋਰ ਵੀ ਬੋਲਦੇ ਆ, ਸੁਖਪਾਲ ਸਿੰਘ ਖਹਿਰੇ ਦਾ ਇੰਨਾ ਰੌਲਾ ਕਿਉਂ ਆ? ਉਹ ਬੰਦੇ ਬਾਈ ਬੋਲਦੇ ਆ ਆਪ ਵਿੱਚ ਦੀ। ਉਹ ਕਹਿੰਦਾ ਇਹ ਮਾੜਾ, ਇਹਦਾ 80, ਇਹਦਾ 20, ਇਹਦਾ ਫਲਾਨਾ, ਇਹਦਾ ਫਲਾਨਾ। ਉਹ ਆਪ ਵਿੱਚ ਦੀ ਬੋਲਦੇ ਆ। ਉਹ ਸਿਸਟਮ ਨੂੰ ਤੇ ਉਹ ਸਰਕਾਰਾਂ ਨੂੰ ਕੁਝ ਨਹੀਂ ਕਹਿੰਦੇਗੇ। ਸੁਖਪਾਲ ਸਿੰਘ ਖਹਿਰਾ ਹੀ ਆ ਜਿਹੜਾ ਸਿਸਟਮ ਤੋਂ ਲੈ ਕੇ, ਏਜੰਸੀਆਂ ਤੋਂ ਲੈ ਕੇ ਕੇਂਦਰ ਦੇ ਵਿੱਚ ਜਾ ਕੇ ਵੜ ਜਾਂਦਾ ਔਰ ਦੱਸਦਾ ਆ ਕਿ ਸਾਡੇ ਨਾਲ ਕਿੱਥੇ ਧੱਕਾ ਕੀਤਾ ਆ। ਪਿਛਲੇ 5-7 ਸਾਲ ਦਾ ਤੁਸੀਂ ਉਹਦਾ ਜਿਹੜਾ ਸਿਆਸੀ ਜੀਵਨ ਆ ਕੱਢ ਕੇ ਦੇਖੋ। ਸੁਖਬੀਰ ਸਿੰਘ ਬਾਦਲ ਕਾਹਤੇ ਬੋਲਦਾ ਆ? ਜਿਹੜਾ ਮਜੀਠੀਆ ਉਹ ਕਾਹਤੇ ਬੋਲਦਾ ਆ? ਰਾਜਾ ਵੜਿੰਗ ਉਹ ਕਾਹਤੇ ਬੋਲਦਾ ਆ? ਜਾਂ ਸਿੱਧੂ ਸਾਹਿਬ ਕਾਹਤੇ ਬੋਲਦੇ ਆ? ਸਿਰਫ ਇਸ ਗੱਲ ਤੇ ਬੋਲਦੇ, ਦੱਸਣ ਵਾਸਤੇ ਲੋਕਾਂ ਨੂੰ ਕਿ ਮੈਂ ਬਹੁਤ ਇਮਾਨਦਾਰ ਆ, ਮੈਂ ਬਹੁਤ ਚੰਗਾ ਆ। ਕਦੇ ਤੁਸੀਂ ਅੱਜ ਤੱਕ ਇਹ ਗੱਲ ਸੁਖਪਾਲ ਸਿੰਘ ਖਹਿਰਾ ਦੇ ਮੂੰਹੋਂ ਸੁਣੀ ਆ ਕਿ ਮੈਂ ਬਹੁਤ ਚੰਗਾ, ਮੇਰਾ ਪਰਿਵਾਰ ਬਹੁਤ ਚੰਗਾ? ਪਰ ਉਹਦੇ ਨਾਲ ਖੜਨ ਵਾਲੇ, ਉਹਦੇ ਨਾਲ ਦੂਰ ਦੂਰ ਦਾ ਇਹਨਾਂ ਦਾ ਵਾਸਤਾ ਨਹੀਂਗਾ, ਉਹ ਵੀ ਇਹ ਗੱਲ ਕਹਿ ਰਹੇ ਕਿ ਇਹ ਧੱਕਾ ਹੋ ਰਿਹਾ ਯਾਰ। ਤੇ ਗੱਲਬਾਤ ਕਰਦੇ ਆ, ਸੁਖਪਾਲ ਸਿੰਘ ਖਹਿਰਾ ਦੀ ਤਰੀਕ ਸੀਗੀ ਜਿਹੜੀ ਕੱਲ੍ਹ ਤੇ ਪੈ ਗਈ ਆ, ਪਰ ਇਸ ਕੇਸ ਦੇ ਵਿੱਚ ਜਿਹੜੀ ਪੰਜਾਬ ਦੀ ਪੁਲਿਸ ਹੈ ਤੇ ਪੰਜਾਬ ਸਰਕਾਰ ਆ ਜਿਹੜੀ, ਉਹ ਬਹੁਤ ਹੀ ਹੇਠਲੇ ਪੱਧਰ ਤੇ ਚਲੇ ਗਏ ਆ, ਕਿਉਂਕਿ ਇੱਕ ਜ਼ਿੰਮੇਵਾਰ ਬੰਦੇ ਦਾ, ਇੱਕ ਜ਼ਿੰਮੇਵਾਰ ਐਮਐਲਏ ਦਾ, ਜਿਹੜੇ ਬੰਦਾ ਦੂਜੀ ਪੀੜ੍ਹੀ ਸਿਆਸਤ ਵਿੱਚ ਹੋ ਗਈ ਆ, ਪਹਿਲਾਂ ਕਾਨੂੰਨ ਦੀ ਪੂਰੀ ਸਮਝ ਰੱਖਦਾ ਪਰਿਵਾਰ ਆ, ਤੇ ਉਹਨਾਂ ਦਾ ਨਾਂ ਹੁਣ ਗੈਂਗਸਟਰਾਂ ਦੇ ਨਾਲ ਜੋੜ ਦੇਣਾ ਕੋਈ ਔਖਾ ਨਹੀਂਗਾ ਪੰਜਾਬ ਪੁਲਿਸ ਵਾਸਤੇ। ਵੈਸੇ ਇਹ ਕੰਮ ਪਹਿਲਾਂ ਬਹੁਤ ਕਰ ਚੁੱਕੀ ਪੰਜਾਬ ਸਰਕਾਰ, ਪੰਜਾਬ ਪੁਲਿਸ, ਕਿਉਂਕਿ ਇਹ ਤੋਂ ਪਹਿਲਾਂ ਭਾਵੇਂ ਕੈਪਟਨ ਹੋਵੇ, ਚਾਹੇ ਸੁਖਬੀਰ ਹੋਣੀ, ਬਾਦਲ ਹੋਣੀ ਹੋਣ, ਇੱਥੇ ਸਭ ਕੁਝ ਉਹਨਾਂ ਨੇ ਦੇਖਿਆ ਆ, ਕੀਤਾ ਆ। ਪਰ ਹੈਰਾਨੀ ਹੁੰਦੀ ਕਿ ਸੁਖਪਾਲ ਸਿੰਘ ਖਹਿਰੇ ਵਰਗੇ ਬੰਦੇ ਦਾ ਨਾਂ ਵੀ ਉਹਨਾਂ ਲੋਕਾਂ ਨਾਲ ਜੋੜ ਦੇਣਾ ਜਿਹੜੇ ਹੈ ਹੀ ਸਰਕਾਰ ਦੇ ਯਾਰ। ਕਿਉਂਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਤਾਂ ਸਿੱਧਾ ਸਿੱਧਾ ਹੀ ਪਤਾ ਲੱਗ ਗਿਆ ਨਾ ਕਿ ਉਹ ਬੰਦੇ ਕੌਣ ਆ ਤੇ ਕਿਹਨਾਂ ਦੇ ਇਸ਼ਾਰਿਆਂ ਤੇ ਕਿਵੇਂ ਚੱਲਦੇ ਆ ਤੇ ਕੌਣ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ ਆ। ਦੇਖੋ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਉਹ ਬੰਦੇ ਬੈਠੇ Interview ਦੇ ਜਾਂਦੇ, ਸਭ ਕੁਝ ਕਰ ਜਾਂਦੇ ਆ, ਪਰ ਇਹ ਜਿਹੇ ਬੰਦੇ ਨਾਲ ਸੁਖਪਾਲ ਸਿੰਘ ਖਹਿਰੇ ਵਰਗੇ ਬੰਦਾ ਨਾਮ ਜੁੜ ਜਾਣਾ ਯਾਰ, ਬੜੀ ਹੈਰਾਨੀ ਹੁੰਦੀ ਆ। ਬਹੁਤ ਸਾਰੇ ਭਰਾ ਪੁੱਛਦੇ ਕਿ ਜੀ ਬੰਦੇ ਹੋਰ ਵੀ ਬੋਲਦੇ ਆ, ਸੁਖਪਾਲ ਸਿੰਘ ਖਹਿਰੇ ਦਾ ਇੰਨਾ ਰੌਲਾ ਕਿਉਂ ਆ? ਉਹ ਬੰਦੇ ਬਾਈ ਬੋਲਦੇ ਆ ਆਪ ਵਿੱਚ ਦੀ। ਉਹ ਕਹਿੰਦਾ ਇਹ ਮਾੜਾ, ਇਹਦਾ 80, ਇਹਦਾ 20, ਇਹਦਾ ਫਲਾਨਾ, ਇਹਦਾ ਫਲਾਨਾ। ਉਹ ਆਪ ਵਿੱਚ ਦੀ ਬੋਲਦੇ ਆ। ਉਹ ਸਿਸਟਮ ਨੂੰ ਤੇ ਉਹ ਸਰਕਾਰਾਂ ਨੂੰ ਕੁਝ ਨਹੀਂ ਕਹਿੰਦੇਗੇ। ਸੁਖਪਾਲ ਸਿੰਘ ਖਹਿਰਾ ਹੀ ਆ ਜਿਹੜਾ ਸਿਸਟਮ ਤੋਂ ਲੈ ਕੇ, ਏਜੰਸੀਆਂ ਤੋਂ ਲੈ ਕੇ ਕੇਂਦਰ ਦੇ ਵਿੱਚ ਜਾ ਕੇ ਵੜ ਜਾਂਦਾ ਔਰ ਦੱਸਦਾ ਆ ਕਿ ਸਾਡੇ ਨਾਲ ਕਿੱਥੇ ਧੱਕਾ ਕੀਤਾ ਆ। ਪਿਛਲੇ 5-7 ਸਾਲ ਦਾ ਤੁਸੀਂ ਉਹਦਾ ਜਿਹੜਾ ਸਿਆਸੀ ਜੀਵਨ ਆ ਕੱਢ ਕੇ ਦੇਖੋ। ਕੁਲਵੀਰ ਭਾਈ ਸਤਿ ਸ਼੍ਰੀ ਅਕਾਲ, ਦਲਜੀਤ ਭਾਈ ਸਤਿ ਸ਼੍ਰੀ ਅਕਾਲ। ਉਹ ਬੰਦੇ ਦਾ ਕੰਮ ਕੀਤਾ ਦੇਖੋ ਤੁਸੀਂ, ਫੇਰ ਪਤਾ ਲੱਗੂਗਾ ਕਿ ਬੰਦਾ ਖੜਾ ਕਿੱਥੇ ਆ। ਸਭ ਤੋਂ ਜਿਹੜਾ ਭੈੜਾ ਕਾਨੂੰਨ ਯੂਆਪਾ ਦਾ ਆ, ਜਦੋਂ ਪੰਜਾਬ ਦੇ ਵਿੱਚ ਲੱਗਾ, ਸਰਦਾਰ ਸੁਖਪਾਲ ਸਿੰਘ ਖਹਿਰਾ ਵਾਹਜਾਤ ਉਹ ਲੀਡਰ ਸੀ ਇੱਕ, ਜਿਹੜਾ ਸਾਹਮਣੇ ਹਿੱਕ ਠੋਕ ਕੇ ਖੜ੍ਹ ਗਿਆ ਕਿ ਇਹ ਕਾਲਾ ਕਾਨੂੰਨ ਆ, ਇਹ ਸਾਡੇ ਪੰਜਾਬ ਵਾਸਤੇ ਸਾਡੀ ਜਵਾਨ।